ਪੁਲਿਸ ਥਾਣਾ ਜਿੰਡਿਆਲਾ ਗੁਰੂ ਦੇ ਅਧੀਨ ਪੈਂਦੇ ਪਿੰਡ ਕਸਬਾ ਗਹਿਰੀ ਮੰਡੀ ਵਿੱਚ ਇੱਕ ਮੈਡੀਕਲ ਸਟੋਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਰਾਣਾ ਮੈਡੀਕਲ ਸਟੋਰ ਦੇ ਮਾਲਕ ਆਪਣੀ ਦੁਕਾਨ ਤੇ ਮਿਲੂਤ ਸਨ। ਜਦੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਅਚਾਨਕ ਗੋਲੀਆਂ ਚਲਾਈਆਂ ਗਈਆਂ। ਇਸ ਦੌਰਾਨ ਦੋ ਗੋਲੀਆਂ ਸਟੋਰ ਤੇ ਕੰਮ ਕਰਦੇ ਨੌਜਵਾਨ ਸਾਹਿਲ ਉਰਫ ਪੰਮਾ ਨੂੰ ਵੱਜੀਆਂ। ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜ਼ਖਮੀ ਨੌਜਵਾਨ ਨੂੰ ਤੁਰੰਤ ਇਲਾਜ ਲਈ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਗੋਲੀਆਂ ਚਲਾਉਣ ਮਗਰੋਂ ਹਮਲਾਵਰ ਮੌਕੇ ਤੋਂ ਫਰਾਰ ਹੋ ਗਿਆ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ ਕਿਹਾ ਕਿ ਹਮਲਾਵਰਾਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਹਨ ਜੀ ਨਾਮ era ਸਰਜੀਤ ਸਿੰਘ ਜੀ ਕੀ ਗੱਲ ਕੀ ਗੱਲ ਕੀ ਗੱਲ ਨਾ ਤੇ ਕੁਝ ਵੀ ਅੰਦਾਜ਼ਾ ਨਹੀਂ ਇਹ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਹਾਂ ਫੜਾ ਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮਤਲਬ ਮੈਂ ਤਾਂ ਪਿਸਤੌਲ ਆਤੀ ਦੇਖਿਆ ਨੀਨ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਫੜ ਚੱਲ ਗਿਆ ਮੈਂ ਅੰਦਰ ਦੇ ਅੱਗੇ ਬੱਚੇ ਬਿਠੇ ਸੀ ਉਹ ਬੱਜੇ ਬੱਜੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਹਟਾ ਕੇ ਚੱਲੇ ਆ ਮੈਂ ਦੇਖਣਾ ਹੈ ਤੇ ਉਹ ਅੰਦਰ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ 'ਤੇ ਲੱਗੀ ਐ ਇੱਕ ਤੋਂ ਅੱਖੀਂ ਲੱਗੀ ਐ ਇਹ ਕੱ ਕਿੰਨੇ ਜਾਣੇ ਹੀ ਆਏ ਪਤਾ ਨਹੀਂ ਬਾਹਰ ਮਹੀਂ ਬਾਹਰ ਐ ਅੰਦਰ ਤੇ ਅੰਦਵਈ ਵਾਲੇ ਪੀਸ਼ੈਂਟ ਬਿਠੇ ਐ ਤਿੰਨ ਚਾਰ ਜਾਨ ਸਾਮਣੇ ਬਸੋਲ ਬੜਿਆ ਹੁੰਨੇ ਸਾਹਮਣੀ ਦੁਕਾਨ ਤੋਂ ਕੋਈ ਗੋਲੀ ਚਲਾਈ ਇਹਨੇ ਕਿੰਨੇ ਹਿਾਰੇ ਹਿਾਰੇ ਦੀ ਕੋਈ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਨੇ ਇਹ ਲੋ ਜੀ ਚੱਲੀ ਮੈਂ ਪਿੱਛੇ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਮੈਂ ਜਿਹਦੇ ਗੋਲੀਆਂ ਹੋ ਜੀ ਉਹ ਕੌਣ ਆ ਜਿਹਦੇ ਗੋਲੀਆਂ ਵਜਿਓ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸाहिल ਤੇ ਕੀ ਗੱਲ ਕੋਈ ਰੰਜਿਸ਼ ਤਾਂ ਮਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਕੋਈ ਗੱਲੀ ਨਹੀਂ ਕੋਈ ਫਰੋਤੀ ਨਹੀਂ ਕੋਈ ਗੱਲ ਹੀ ਨਹੀਂ ਤਾਂ ਤੇ ਆਉਣ ਨੂੰ ਪਤਾ ਲੱਗਾ ਕਿ ਅਸੀਂ ਤਾਂ ਆਪਣੇ ਧਿਆਨ ਦਵਾਈ ਦੇਣ ਨੇ ਕੋਈ ਗੱਲ ਹੀ ਨਹੀਂ ਹੁਣ ਮੁੰਡੇ ਦੀ ਖਾਲਾ ਹਾਲਾਤ ਕਿੱਥੇ ਹਟ ਗਿਆ ਵਾ ਹੁ ਅਮਰੀਕਨ ਸੀ ਜੀ ਉਹਨਾਂ ਦੇ ਹਮਨ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੋਲੇ ਚਲੀਆਂ ਕੋਲੇ 4 ਚਲੀਆਂ ਜੀ ਕਿੰਦੇ ਖੋਲ ਲੱਗ ਗਏ ਆ ਲੋਕਾਂ ਨੇ ਫਰਾਏ ਬਾਜ਼ਾਰ ਚ ਕੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋਣੀ ਮਰੀ ਆ ਪਈ ਨਹੀਂ ਜੱਗੀ ਮਤਲਬ ਨਤ ਮੜ ਗਈ ਦੀ ਤੁਹਾਨੂੰ ਸਾਹ ਮਿਲਣ ਲਈ ਤਾਂ ਲੱਭੀ ਇੰਦਾ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਡੇ ਤੇ ਆ ਕੱਲ ਨੂੰ ਕਿਤੇ ਵੀ ਹੋ ਸਕਦਾ ਆਮ ਜੀ ਪਰਮੇਂਦਰ ਸਿੰਘ ਪੰਨਾ ਜਿਆਰੀ ਮੈਡੀਕਲ ਸੋਸਾਇਟੀ ਦੀ ਗੁੜੀ ਚਲੀ ਕੀ ਗੱਲੇ ਇਹ ਜੇ ਬੋਲ ਦੇ ਕੋ ਮਨਦਭਾਗੀ ਘਟਨਾ ਹੀ ਆ ਲੇਕਿਨ ਨੌਜਵਾਨ ਲੜਕਾ ਹੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥੱਲੇ ਪਾਰ ਸੇ ਕਿੰਨੇ ਬੰਦੇ ਆਏ ਗੁਜਰ ਨੂੰ ਕੁਰੀ ਕਿੰਨੇ ਐਕਚੁਅਲੀ ਮੈਂ ਨਾ ਉਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੀਜਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਪਰ ਚੱਕਰ ਇਹ ਜੋ ਸਾਡੇ ਪਿੰਡ ਦੇ ਵਿੱਚ ਘਟਨਾ ਹੀ ਅੱਜ ਤੱਕ ਹੱਤਵਾਹ ਤੋਂ ਬਾਅਦ ਐਹੋ ਜਿਹੀ ਕੋਈ ਘਟਨਾ ਨਹੀਂ ਹੋਈ ਇਹ ਫਸਟ ਫਸਟ ਚਾਂਸ ਹੈ ਖੜੇ ਮੈਂ ਓਂਡੇ ਤੇ ਹਲਾ ਰਿਹਾ ਮੁੰਡਾ ਵੈਸੇ ਫੋਨ ਤੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ ਬਾਕੀ ਵੇਖੋ ਹੁਣ ਗੋਲੀਆਂ ਮਾਰਿਆ ਉਹਦੀ ਤੰਦੂਸੀ ਦਵੇ ਹਾਂਜੀ ਗੋਲੀਆਂ ਕਿੱਥੇ ਹੋ ਗੋਲੀਆਂ ਉਹਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ ਉਹਦਾ ਕੀ ਨਾਮ ਏ ਮੁੰਡੇ ਦਾ ਨਾਮ ਕਬਲਜੀਤ ਸਿੰਘ ਏ ਕਿੰਨੀਆਂ ਕੋਲੀਆਂ ਚੱਲੀਆਂ ਜਾਂਨਾਂ ਨੇ ਚਾਰ ਫਾਇਰ ਹੋਏ ਜੀ ਟੋਟਲ ਮੁੰਡਾ ਮੁੰਗਲੇ 3 ਵਜੇ ਵੱਜ ਗਏ ਇਹ ਨਹੀਂ ਜੀ ਅਚਨੇ ਮੈਨੂੰ ਪਤਾ ਕੀ ਮੰਗ ਕਰਦੇ ਸੀ ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕਣੇ ਇਹ ਕੰਮ ਕੀਤਾ ਉਹਨਾਂ ਸਰ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਰਮਾਦ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਕੋਲਗੀ ਦੀ ਉਸੇ ਲਈ ਇੱਥੇ ਆ ਗਏ ਸ਼ੋਰ ਆ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਫਾਇਰ ਕੀਤੇ ਐ ਤੇ ਉਹਨੂੰ ਫਸਟ ਐਂਡ ਦੇ ਕੇ ਭੇਜਿਆ ਗਿਆ ਹਸਪਤਲ ਤੇ ਬਾਕੀ ਜਾਂਚ ਕਰ ਰਹੇ ਆਂ ਜਾਂਜ ਦਾਉਲ ਦੋ ਗੱਲਾਂ ਮੁੱਕ ਸਕਦੇ ਆਏ ਕਿੰਨੇ ਬੰਦੇ ਸੀ ਦੋ ਜੋ ਕਿ ਕਿੰਨੀਆਂ ਗੋਲੀਆਂ ਖਰਚ ਹੋਈਆਂ ਤਿੰਨ ਹੋਈਆਂ ਨੇ ਜਿਹੜੇ ਕੋਲੋਂ ਮਿਲ ਗਏ ਨੇ ਤੇ ਬਾਕੀ ਜਾਂਚ ਦਾ ਕੀ ਕੋਈ ਪਤਾ ਪਤਾ ਲੱਗਾ ਕੀ ਕੁਝ ਨਹੀਂ ਹੋਇਆ ਲੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਧਮਕੀ threat ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਤੇ ਜਿਹੜੇ ਨੌਜਵਾਨੇ ਗੋਲੀਆਂ ਲੱਗੀਆਂ ਦੀ ਹਾਲਾਤ ਠੀਕ ਹੈ ਹਾਲਾਤ ਫਿਲਹਾਲ ਠੀਕ ਹੈ ਕਿਹੜੇ ਪੜਨ ਆਂਦੇ ਇਹਨਾਂ ਨੂੰ ਦੱਸਿਆ ਔਰ ਸਰ ਲੈ ਕੇ ਰਹਿਣਾ ਮੈਂ ਚੈੱਕ ਕਰਦਾ ਬਿਲਕੁਲ ਜੀ ਇਹ ਸਾਨੂੰ